ਜਿਸ ਤਰ੍ਹਾਂ ਨਾਲ ਜੋ ਡਿਟੇਨ ਸ਼ਖਸ ਨੂੰ ਕੀਤਾ ਗਿਆ ਸੀ ਫਰੀਦਾਬਾਦ, ਉਸ ਬਾਰੇ ਵੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਕਿ ਬੜੀ ਜਲਦੀ ਇਸ ਮਾਮਲੇ 'ਚ ਕਾਰਵਾਈ ਕਰਦੇ ਇੱਕ ਸ਼ਖਸ ਨੂੰ ਡਿਟੇਨ ਕੀਤਾ ਗਿਆ। ਹਾਲਾਂਕਿ ਪੁਖਤਾ ਤੌਰ ਤੇ ਹੋਰ ਜ਼ਿਆਦਾ ਜਾਣਕਾਰੀ ਉਸ ਬਾਰੇ ਨਹੀਂ ਮਿਲੀ ਸੀਗੀ, ਲੇਕਿਨ ਇੱਥੇ ਇੱਕ ਵਾਰ ਫਿਰ ਤੋਂ ਬੀਤੀ ਰਾਤ ਇਹ ਧਮਕੀ ਭਰੀ ਈਮੇਲ ਆਣੀ, ਇਹ ਹੁਣ ਜਿਹੜਾ ਹੈ ਇਸ ਗੱਲ ਤੇ ਸਵਾਲ ਖੜੇ ਕਰ ਰਹੀ ਹੈ ਕਿ ਜਿਸ ਸ਼ਖਸ ਨੂੰ ਡਿਟੇਨ ਕੀਤਾ ਗਿਆ, ਕਿਆ ਉਹ ਸਹੀ ਸ਼ਖਸ ਹੈ ਜਿਸ ਨੂੰ ਡਿਟੇਨ ਕੀਤਾ ਹੈ ਜਾਂ ਫਿਰ ਇੱਥੇ ਹਲੇ ਕਾਰਵਾਈ ਜਿਹੜੀ ਹੈ ਉਹ ਸਹੀ ਨਹੀਂ ਚੱਲੀ ਹੈ। ਮਨਿੰਦਰ ਮੋਂਗਾ ਤੋਂ ਇਸ ਬਾਰੇ ਅਪਡੇਟ ਲੈਣੇ ਆ। ਮਨਿੰਦਰ, ਬੀਤੇ ਦਿਨ ਹੀ ਇੱਕ ਸ਼ਖਸ ਨੂੰ ਫਰੀਦਾਬਾਦ ਤੋਂ ਡਿਟੇਨ ਕੀਤਾ ਗਿਆ ਸੀ। ਮੰਨਿਆ ਜਾ ਰਿਹਾ ਸੀ ਕਿ ਇਹ ਸ਼ਖਸ ਜਿਹੜੀਆਂ ਈਮੇਲਸ ਭੇਜੀਆਂ ਜਾ ਰਹੀਆਂ ਨੇ ਉਸ ਦੇ ਪਿੱਛੇ ਸ਼ਾਮਿਲ ਹੋ ਸਕਦਾ ਹੈ, ਲੇਕਿਨ ਇਸ ਦੇ ਬਾਵਜੂਦ ਰਾਤ ਨੂੰ ਇੱਕ ਵਾਰ ਫਿਰ ਈਮੇਲ ਆਣੀ, 7ਵੀਂ ਈਮੇਲ, ਇਹ ਤਾਂ ਬੜੇ ਆਪਣੇ ਆਪ 'ਚ ਕਈ ਗੰਭੀਰ ਸਵਾਲ ਖੜੇ ਕਰਦੇ ਆ।
ਆ ਜਾਈਏ। ਅਬ ਬਿਲਕੁਲ ਇਹ ਬੇਹੱਦ ਸੰਜੀਦਾ ਮੁੱਦਾ ਹੈ। 14 ਤਰੀਕ ਤੋਂ ਸ਼ੁਰੂ ਹੋਇਆ ਈਮੇਲਸ ਦਾ ਸਿਲਸਿਲਾ ਅੱਜ ਤੱਕ ਵੀ ਜਾਰੀ ਹੈ। 14, 15, 16, ਉਸ ਤੋਂ ਬਾਅਦ ਸਿਰਫ ਇੱਕ 17 ਜੁਲਾਈ ਦਾ ਦਿਨ ਖਾਲੀ ਗਿਆ ਹੈ। 18 ਨੂੰ ਦੋ ਈਮੇਲ ਸਵੇਰੇ ਸ਼ਾਮ, ਔਰ ਅੱਜ ਮੁੜ ਤੋਂ ਕੁਝ ਸਮਾਂ ਪਹਿਲਾਂ ਉਹ ਈਮੇਲ ਮੁੜ ਤੋਂ ਪ੍ਰਾਪਤ ਹੋਈ ਜਿਸ ਦੀ ਸੀਸੀ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਨੂੰ ਵੀ ਜਾਂਦੀ ਹੈ। ਪਰ ਇਸ ਸਭ ਦੇ ਬਾਵਜੂਦ ਇੱਕ ਸੁਖਦ ਤਸਵੀਰ, ਇੱਕ ਚੰਗੀ ਤਸਵੀਰ ਮੈਂ ਸਾਂਝੀ ਕਰਨੀ ਚਾਹੂੰਗਾ। ਸ੍ਰੀ ਦਰਬਾਰ ਸਾਹਿਬ ਦਾ ਘੰਟਾ ਘਰ ਪ੍ਰਵੇਸ਼ ਦਵਾਰ, ਜਿੱਥੇ ਇਹਨਾਂ ਧਮਕੀਆਂ ਦੇ ਬਾਵਜੂਦ ਸੰਗਤ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ, ਜਾਂ ਇਹ ਕਹਿ ਲਓ ਕਿ ਦਹਿਸ਼ਤ ਦੀਆਂ ਕੋਝੀਆਂ ਚਾਲਾਂ ਤੇ ਸੰਗਤ ਦੀ ਇਹ ਸ਼ਰਧਾ ਭਾਵਨਾ ਬਹੁਤ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੰਗਤ ਦੇ ਕਿਤੇ ਚਿੱਤ ਚੇਤੇ ਨਹੀਂ, ਕੋਈ ਭੈ ਖੌਫ ਕਿਸੇ ਦੇ ਚਿਹਰੇ ਤੇ ਨਜ਼ਰ ਨਹੀਂ ਆ ਰਿਹਾ। ਬੜੀ ਸ਼ਰਧਾ ਭਾਵਨਾ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਅਤੇ ਵੱਖ-ਵੱਖ ਦੇਸ਼ਾਂ ਤੋਂ ਨਾਨਕ ਨਾਮ ਲੇਵਾ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿੰਨੇ ਚਿਹਰੇ ਨਜ਼ਰ ਆ ਰਹੇ ਇਹਨਾਂ ਚੋਂ ਬਹੁਤ ਘੱਟ ਪੰਜਾਬੀ ਨੇ। ਇਹ ਵੱਖ-ਵੱਖ ਸੂਬਿਆਂ ਦੇ ਲੋਕ ਨੇ ਜੋ ਉਚੇਚੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ। ਭਾਈ ਸਾਹਿਬ, ਕੀ ਨਾਮ ਹੈ, ਕਹਾਂ ਸੇ ਆਏ ਆਪ?
ਮੈਂ amritsar ਦਾ ਰਹਿਣ ਵਾਲਾ ਜੀ।
ਅੱਛਾ ਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜੇ ਧਮਕੀਆਂ ਦਾ ਦੌਰ ਚੱਲ ਰਿਹਾ, ਇਹਨੂੰ ਲੱਗਦਾ ਕੋਈ ਸੰਗਤ ਤੇ ਅਸਰ ਹੈ, ਕੋਈ ਡਰ ਹੈ?
ਕੋਈ ਅਸਰ ਨਹੀਂ ਜੀ, ਤੇ ਨਾ ਹੀ ਹੋਣਾ ਚਾਹੀਦਾ। ਰੱਬ ਦੇ ਘਰ ਆਏ ਆ, ਰੱਬ ਆਪੇ ਸਾਰਿਆਂ ਦੇ ਖਿਆਲ ਰੱਖੇਗਾ।
ਬਿਲਕੁਲ, ਬਾਬਾ ਆਪੇ ਸਭ ਦਾ ਖਿਆਲ ਰੱਖੇਗਾ। ਧੰਨ ਗੁਰੂ ਰਾਮਦਾਸ ਦਾ ਦਰ ਹੈ ਜਿੱਥੋਂ ਸਭ ਨੂੰ ਖੁਸ਼ੀਆਂ ਮਿਲਦੀਆਂ। क्या नाम है, कहाँ से आए?
जी पंकज, मैं दिल्ली से।
दिल्ली से। कैसा लगा आपको प्रबंध?
बहुत बढ़िया, मैं पहले भी आ चुका हूँ तो तीसरी बार आ रहा हूँ।
आपको पता होगा कुछ दिन से ईमेल्स आ रही हैं, लगता कोई इसका थ्रेट, कोई असर है?
हाँ जी, हाँ जी, हाँ जी, हाँ जी। नहीं नहीं, ऐसा तो कुछ है नहीं, हमारे चारों तरफ फोर्सेज हैं तो कोई प्रॉब्लम है नहीं हमें।
कोई चिंता, कोई डर?
कोई चिंता वाली किस डर किस बात का,
ਜੀ
सब सही है,
बाबे के दर पे कोई डर नहीं।
ਬਿਲਕੁਲ, ਇੱਥੇ ਸੰਗਤਾਂ ਜੋ ਪਹੁੰਚ ਰਹੀਆਂ ਨੇ ਉਹਨਾਂ ਦੇ ਵਿੱਚ ਕੋਈ ਡਰ ਖੌਫ ਨਹੀਂ ਹੈ ਔਰ ਇਹ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਸ਼ਰਧਾ ਜਿਹੜੀ ਹੈ ਹਰ ਖੌਫ ਤੋਂ ਉੱਪਰ ਹੁੰਦੀ ਹੈ ਔਰ ਉਸੇ ਦੇ ਚਲਦਿਆਂ ਇਸ ਵੇਲੇ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਵੀ ਪਹੁੰਚ ਰਹੀ ਹੈ।
कोई डर नहीं।
ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਇਸ ਤਸਵੀਰ ਜਾਣਕਾਰੀ ਦੇ ਲਈ। ਲੇਕਿਨ ਇਹ ਤਸਵੀਰ ਜੋ ਲਗਾਤਾਰ ਈਮੇਲਸ ਦੀ ਸਾਹਮਣੇ ਆ ਰਹੀ ਹੈ, ਉਸ ਨੂੰ ਲੈ ਕੇ ਜਿਹੜੀ ਗੰਭੀਰਤਾ ਨਾਲ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਹਾਲਾਂਕਿ ਜੋ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਇਸ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ ਅਤੇ ਉਹਨਾਂ ਨੇ ਇੱਥੇ ਚਿੰਤਾ ਤਾਂ ਪ੍ਰਗਟਾਈ ਹੈ, ਨਾਲ ਹੀ ਕਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਨਹੀਂ, ਬਾਹਰ ਦੀ ਸੁਰੱਖਿਆ ਨੂੰ ਸਰਕਾਰ ਜਿਹੜਾ ਹੈ ਯਕੀਨੀ ਬਣਾਏ।
ਲੱਗਦਾ ਹੈ ਕਿ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ, ਕਿਉਂਕਿ ਜਿਵੇਂ ਕੱਲ੍ਹ ਖਬਰਾਂ 'ਚ ਅਸੀਂ ਪੜ੍ਹਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤੇ ਗਏ, ਇੱਕ ਦੋਸ਼ੀ ਜਿਹੜਾ ਉਹ ਫਰੀਦਾਬਾਦ ਤੋਂ ਜਿਹੜਾ ਕੋਈ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ, ਉਹਨੂੰ ਫੜਿਆ। ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲਾਂ ਨੇ ਉਹ ਆ ਰਹੀਆਂ, ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਔਰ ਸੰਗਤ ਨੂੰ ਭੈ ਭੀਤ ਕਰਨ ਦਾ ਯਤਨ ਕਰ ਰਿਹਾ। ਸਰਕਾਰ ਜਿਹੜੇ ਫੜੇ ਗਏ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜੇ ਹੁਣ ਵੀ ਹਾਲੇ ਮੇਲਾਂ ਕਰ ਰਹੇ ਨੇ, ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸੱਤਵੀਂ ਮੇਲ ਜਿਹੜੀ ਹੈ ਉਹ ਸ੍ਰੀ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫੇਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬਣਦੀ ਸਜ਼ਾ ਹੈ ਉਹ ਜ਼ਰੂਰ ਦੇਵੇ।